ਅੱਪਾ ਸਾਰੇ ਜਾਣਦੇ ਕਿ ਬਹੁਤ ਬੁਰੀ ਤਰ੍ਹਾਂ ਨਾਲ ਤਬਾਈ ਹੋਈ ਮੇਰੇ ਵੀਰੋ ਜੋ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹੜ੍ਹ ਆਏ ਨੇ ਔਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਕੰਪਲੀਟ ਫੇਲੀਅਰ ਨਿਲੇਕੀ ਲੇਕਿਨ ਇਹਦੇ ਚ ਇੱਕ ਬਹੁਤ ਵੱਡਾ ਕਾਰਨ ਆ ਜਿਹੜਾ ਪਿਛਲੇ ਦਿਨਾਂ ਚ ਸ਼ਿਵਰਾਜ ਚੋਹਾਨ ਯੂਨੀਅਨ ਮਨਿਸਟਰ ਜਦੋਂ ਆਏ ਪੰਜਾਬ ਦੇ ਵਿੱਚ ਉਹਨਾਂ ਨੇ ਵੀ ਫਲੈਗ ਕੀਤਾ ਅਸਲ ਚ ਉਹਨਾਂ ਨੂੰ ਉਹ ਜਦੋਂ ਪਿੰਡਾਂ ਚ ਗਏ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਰਿਆਵਾਂ ਤੇ ਗਏ ਤੇ ਲੋਕਾਂ ਨੇ ਕਿਹਾ ਉੱਥੇ ਹੰਟੇ ਕਿ ਮਿਨਿਸਟਰ ਸਾਹਿਬ ਸਾਡੇ ਪੰਜਾਬ ਦੇ ਵਿੱਚ ਪਿਛਲੇ 3-4 ਸਾਲ ਤੋਂ ਬਹੁਤ ਵੱਡੇ ਪੱਧਰ ਤੇ ਦਰਿਆਵਾਂ ਚ ਗੈਰ ਕਾਨੂੰਨੀ ਮਾਈਨਿੰਗ ਹੋਈ ਆ। ਯਾਨੀ ਕਿ ਇਲੀਗਲ ਮਾਈਨਿੰਗ ਹੋਈ ਆ। ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਤਾਕਤਵਾਰ ਐਮ.ਐਲ.ਏ ਮਿਨਿਸਟਰਸ ਦੀ ਮਿਲੀਭੁਗਤ ਤੇ ਬਹੁਤ ਵੱਡੇ ਪੱਧਰ ਤੇ ਇੱਕ ਆਰਗੇਨਾਈਜ਼ਡ ਮਾਫੀਆ। ਮਤਲਬ ਪਿਛਲੀਆਂ ਸਰਕਾਰਾਂ ਚ ਵੀ ਚੱਲਦਾ ਸੀ ਮੈਂ ਨਹੀਂ ਕਹਿ ਰਿਹਾ ਕਿ ਨਹੀਂ ਚੱਲਦਾ ਸੀਗਾ। ਇਹ ਸ਼ਾਇਦ ਹੁਣ ਪਿਛਲੇ 20-25 ਸਾਲ ਤੋਂ ਪੰਜਾਬ ਦੀ ਇਕੋਲੋਜੀ ਨੂੰ ਪੰਜਾਬ ਦੇ ਵਾਤਾਵਰਨ ਨੂੰ ਕੰਪਲੀਟ ਡਿਸਟਰੋਏ ਕਰ ਰਿਆ ਵਾ ਔਰ ਇਹ ਜਿਹੜਾ ਮਾਫੀਆ ਵਾ ਇਹ ਕੀ ਕਰਦਾ ਵਾ ਇਹਨਾਂ ਕੋ ਸਾਰਾ ਇਕਵਿਪਮੈਂਟ ਹੈ ਇਹਨਾਂ ਕੋ ਵੱਡੀਆਂ ਮਸ਼ੀਨਾਂ ਨੇ ਅਰਥ ਮੂਵਿੰਗ ਜਿਹੜੀਆਂ ਚੇਨ ਵਾਲੀਆਂ ਪੋਕਲਿੰਸ ਨੇ ਜੀਸੀਬੀਆਂ ਨੇ ਇਹਨਾਂ ਕੋ ਲੋਡਰਸ ਨੇ ਇਹਨਾਂ ਕੋ ਟਿਪਰਸ ਨੇ ਇਹਨਾਂ ਨੇ ਤਾਂ ਕੰਮ ਇਹ ਪੱਕਾ ਫੜਿਆ ਹੋਇਆ ਸਾਰੇ ਪੰਜਾਬ ਚ ਮਤਲਬ ਆਨੰਦਪੁਰ ਤੋਂ ਲੈ ਕੇ ਤੇ ਪਠਾਨਕੋਟ ਤੱਕ ਤੇ ਉਧਰੋਂ ਸਾਡੇ ਦੋਨੋਂ ਦਰਿਆ ਜਿਹੜੇ ਆਉਂਦੇ ਬਿਆਸ ਤੇ ਸਤਲੁਜ ਇਹਦੇ ਜਿੱਥੇ ਤੱਕ ਮਾਲਵੇ ਤੱਕ ਵਗ ਕੇ ਜਾਂਦੇ ਨੇ ਅਤੇ ਹੋਰ ਨਦੀਆਂ ਨਾਲਿਆਂ ਚੋਂ ਇਹ ਗੈਰਕਾਨੂੰਨੀ ਮਾਇੰਗ ਦਾ ਤੰਦਾ ਇੱਕ ਬਹੁਤ ਵੱਡਾ ਤੰਦਾਵਾ ਔਰ ਜੇ ਮੈਂ ਕਹਿ ਰਿਹਾ ਸੀ ਨਾ ਇਹ ਜਿਹੜਾ ਮਾਫੀਆ ਇਹਦੇ ਕੋਲ ਸਾਰੀ ਇਕਵਿਪਮੈਂਟ ਹੈ ਇਹ ਕੁਝ ਨਹੀਂ ਕਰਦੇ ਇਹ ਜਦੋਂ ਸਰਕਾਰ ਬਦਲਦੀ ਹੈ ਸਿਰਫ ਇਹ ਪਾਰਟਨਰ ਬਦਲ ਲੈਂਦੇ ਨੇ ਫਰਜ਼ ਕਰੋ ਮਗਰਲੀਆਂ ਸਰਕਾਰਾਂ ਵਿੱਚ ਆ ਆ ਫਲਾਨੇ ਫਲਾਨੇ ਬੰਦੇ ਮੰਤਰੀ ਸੰਤਰੀ ਜੋ ਵੀ ਸੀਗੇ ਇਹਨਾਂ ਨੂੰ ਮਹਿਨਾਂ ਜਾਂਦਾ ਸੀਗਾ ਉਸ ਤੋਂ ਪਹਿਲਾਂ ਉਹਨਾਂ ਨੂੰ ਮਹਿਨਾਂ ਜਾਂਦਾ ਸੀਗਾ ਹੁਣ ਜਿਹੜਾ ਬਦਲ ਕੇ ਪ੍ਰਣਾਲਾ ਉਹ ਮਹੀਨਾ ਇਸ ਆਮ ਆਦਮੀ ਪਾਰਟੀ ਨੂੰ ਜਾਣ ਲੱਗ ਗਿਆ ਅੱਛਾ ਮਗਰ ਲੀਆਂ ਸਰਕਾਰਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਲੋਕਾਂ ਨੇ ਬਖਸ਼ਿਆ ਨਹੀਂਗਾ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦਿੱਤੀ ਪਤਾ ਨਹੀਂ ਸ਼ਾਇਦ ਅੱਗੇ ਵੀ ਸਜ਼ਾ ਦੇਣਗੇ ਪਰ ਇਹਨਾਂ ਨੇ ਤਾਂ ਬਦਲਾਅ ਦਾ ਨਾਅਰਾ ਲਾਇਆ ਸੀ ਨਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ ਅਸੀਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਾਵਾਂਗੇ ਔਰ ਇੱਥੇ ਆਣ ਕੇ ਅਰਵਿੰਦ ਕੇਜਰੀਵਾਲ ਦੀ ਪਰਸਨਲ ਗਾਰੰਟੀ ਆਹੇ ਉਸਨੇ ਚੋਣਾਂ ਤੋਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ 20000 ਕਰੋੜ ਰੁਪਏ ਦਾ ਨੁਕਸਾਨ ਕਰ ਰਿਹਾ ਪੰਜਾਬ ਨੂੰ 20000 ਕਰੋੜ ਦਾ ਕਿਉਂਕਿ ਜਦੋਂ ਪੱਤਰਕਾਰਾਂ ਨਾਲ ਗੱਲ ਕਰਦਾ ਸੀ ਕਹਿੰਦਾ ਸੀ ਮੈਂ ਆਈਆਰਐਸ ਹਾਂ ਮੈਂ ਕੋਈ ਵੀ ਬਾਤ ਕਰਤਾ ਹੂੰ ਮੈਂ ਬਿਨਾਂ ਰਿਸਰਚ ਕੇ ਨਹੀਂ ਕਰਤਾ ਔਰ ਮੈਂ ਰਿਸਰਚ ਕੇ ਸਾਥ ਕਹਿ ਰਹਾ ਹੂੰ ਕਿ 20000 ਕਰੋੜ ਦਾ ਨਜਾਇਜ਼ ਮਾਈਨਿੰਗ ਦਾ ਧੰਦਾ ਹੈ ਔਰ ਜਦੋਂ ਸਾਡੀ ਸਰਕਾਰ ਬਣੇਗੀ ਨਾਲ ਭਗਵੰਤ ਮਾਨ ਬੈਠਾ ਰਹਿੰਦਾ ਸੀ ਅਸੀਂ 20000 ਕਰੋੜ ਰੁਪਇਆ ਇਸ ਗੈਰਕਾਨੂੰਨੀ ਮਾਈਨਿੰਗ ਦਾ ਬੰਦ ਕਰਕੇ ਤੇ ਸਰਕਾਰੀ ਖਜ਼ਾਨੇ ਵਿੱਚ ਪਾਵਾਂਗੇ ਤੇ ਪਿਛਲੇ 3 3.5 ਸਾਲ ਤੋਂ ਮੇਰੇ ਵੀਰੋ ਅਸਲ ਜਿਹੜੀ ਆਮਦਨ ਆ ਸਰਕਾਰੀ ਖਜ਼ਾਨੇ ਨੂੰ ਮਾਈਨਿੰਗ ਵਿਭਾਗੇ ਤੋਂ ਮਹਿਜ਼ 250-300 ਕਰੋੜ ਰੁਪਇਆ ਵਾ ਇਹਦਾ ਮਤਲਬ ਇੱਕ ਤਾਂ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਝੂਠ ਫੜਿਆ ਗਿਆ ਇੱਕ ਹੋਇਆ ਕੀ ਕਿ ਜਿਹੜਾ ਮਾਈਨਿੰਗ ਮਾਫੀਆ ਦੂਜਿਆਂ ਨੂੰ ਮਹੀਨਾ ਤੇ ਭਰਦਾ ਸੀ ਹ ਹਿੱਸੇਦਾਰੀ ਉਹਨਾਂ ਨੇ ਆਪਣਾ ਜਿਹੜਾ ਸੀਗਾ ਜਿਗਾੜ ਸੰਧੀ ਤੇ ਪਾਰਟਨਰਸ਼ਿਪ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਕਰ ਲਈ ਮੇਰਾ ਖਿਆਲ ਆਨੰਦਪੁਰ ਦੇ ਹਰਜੋਤ ਬੈਂਸ ਤੋਂ ਲੈ ਕੇ ਤੁਸੀਂ ਚੈੱਕ ਕਰਾਓ ਦੋ ਤਿੰਨ ਤਰ੍ਹਾਂ ਦੀ ਮਾਈਨਿੰਗ ਚੱਲਦੀ ਹੈ ਇੱਕ ਤਾਂ ਕ੍ਰਸ਼ਰਾਂ ਕੋਲੋਂ ਸਿੱਧਾ ਹੀ ਪੈਸਾ ਲੈਂਦੇ ਨੇ ਮਹੀਨਾਂ ਆਨੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ ਜਿੰਨੇ ਕ੍ਰਸ਼ਰ ਨੇ ਇਹਨਾਂ ਦੇ ਜਿੰਨੇ ਐਮਐਲਏਜ਼ ਆਉਂਦੇ ਨੇ ਜਿੰਨੇ ਮਿਨਿਸਟਰਜ਼ ਆਉਂਦੇ ਨੇ ਸਾਰੇ ਉਹਨਾਂ ਕੋਲੋਂ ਮਹੀਨਾ ਲੈਂਦੇ ਨੇ ਉਸ ਤੋਂ ਇਲਾਵਾ ਜਿਹੜਾ ਦਰਿਆਵਾਂ ਦੇ ਬੰਨਾਂ ਦੇ ਆਲੇ-ਦੁਆਲੇ ਮਾਈਨਿੰਗ ਹੋਈ ਜਿਵੇਂ ਕਿ ਮੈਂ ਗਿਆ ਜਦੋਂ ਸਿੱਧਵਾ ਬੇਟ ਆ ਜਿਹੜਾ ਸ਼ਾਇਦ ਮਿਨਿਸਟਰ ਦਾ محکمہ ਪਿੰਡ ਲੱਗਦਾ ਉਹ ਸਿੰਧਵਾ ਮੇਟ ਇਲਾਕਾ ਜਦੋਂ ਅਸੀਂ ਮੱਤੇਵਾੜਾ ਗਏ ਨਾ ਮੈਨੂੰ ਪਿੰਡਾਂ ਦੇ ਲੋਕ ਲੈ ਕੇ ਗਏ ਬੰਨ ਤੇ ਕਹਿੰਦੇ ਇਕ ਵਾਰੀ ਦੇਖੋ ਤੁਸੀਂ ਆਣ ਕੇ ਕਿਵੇਂ ਮਸ਼ੀਨਰੀਆਂ ਖੜੀਆਂ ਨੇ ਹੈਵੀ ਪੋਕਲੇਨਸ ਚੈਨਾ ਵਾਲੀਆਂ ਅਰਥ ਮੁ ਮੂਵਿੰਗ ਮਸ਼ੀਨਸ ਜਿਹੜੀ ਟੈਂਕ ਵਰਗੀ ਹੁੰਦੀ ਹੈ ਟੈਂਕ ਵਰਗੀ ਉਹਨੂੰ ਦਰਿਆਵਾਂ ਦੇ ਬੰਨਿਆਂ ਦੇ ਕੰਢਿਆਂ ਤੇ ਲਿਜਾ ਕੇ ਤੇ ਇਹਨਾਂ ਨੇ ਡੀਸੈਲਟਿੰਗ ਦੇ ਨਾਮ ਤੇ ਨਾਮ ਡੀਸੈਲਟਿੰਗ ਆ ਔਰ ਪੈਸਾ ਵੀ ਸਰਕਾਰ ਦੇ ਖਜ਼ਾਨੇ ਚੋਂ ਜਾ ਰਿਹਾ ਕਿ ਡੀਸਿਲਟਿੰਗ ਹੋ ਰਹੀ ਆ ਤੱਪ ਕੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਮੇਰੇ ਵੀਰੋ ਔਰ ਜਿਹੜਾ ਟੈਕਨੀਕਲ ਟੈਕਨੀਕਲ ਜਿਹੜਾ ਡੀਸਿਲਟਿੰਗ ਆ ਉਹ ਕਹਿੰਦੇ ਕਿ ਅਗਰ ਦਰਿਆ فرض ਕਰੋ ਕਿਲੋ 1.5 ਕਿਲੋਮੀਟਰ ਦੀ ਉਹਦੀ ਚੌੜਾਈ ਹੈਗੀ ਆ ਤੇ ਤੁਸੀਂ ਬੰਨਿਆ ਪਾਸਿਆਂ ਤੇ ਡੀਸਿਲਟਿੰਗ ਨਹੀਂ ਕਰਨੀ ਤੁਸੀਂ ਸੈਂਟਰ ਦੇ ਵਿੱਚ ਆਣ ਕੇ ਰਿਵਰ ਬੈਡ ਜਿਹੜਾ ਵਾ ਉਹਦੀ ਡੀਸਿਲਟਿੰਗ ਕਰਨੀ ਆ ਔਰ ਉਹ ਵੀ ਧਿਆਨ ਰੱਖਣਾ ਕਿ ਉਹ ਡੀਸਿਲਟਿੰਗ ਇੰਨੀ ਨਾ ਡੂੰਗੀ ਕਰ ਦਿਓ ਕਿ ਜਿਹੜਾ ਤਬਾਈ ਮੱਚ ਜੇ ਹੜ ਦੇ ਵਿੱਚ ਆਣ ਕੇ ਲੇਕਿਨ ਇਹਨਾਂ ਨੇ ਜਿਵੇਂ ਆ ਬੰਨਿਆ ਇੱਥੇ ਮਸ਼ੀਨ ਖੜੀ ਕਰਕੇ ਪੋਕ ਲੈਣਾ ਵੱਡੀਆਂ ਇੱਥੋਂ ਉਹਨੂੰ ਕਹਿੰਦੇ ਟੋ ਆਫ ਦਾ ਰਿਵਰ ਟੋ ਆਫ ਦਾ ਇਮਬੈਂਕਮੈਂਟ ਤੁਸੀਂ ਬੰਨਦੇ ਬਿਲਕੁਲ ਜਿੱਦਾਂ ਬਗਨੇ ਅੱਡੀ ਦੇ ਵਿੱਚੋਂ ਦੀ ਮਿੱਟੀ ਚੱਕ ਚੱਕ ਕੇ ਇਹਨਾਂ ਨੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਔਰ ਕੀਤੀ ਵੀ ਸੈਂਕੜੇ ਹਜ਼ਾਰਾਂ ਕਰੋੜਾਂ ਦੀ ਆ ਤੇ ਜਦੋਂ ਹੜ ਆਇਆ دریاਵਾ ਦਾ ਪਾਣੀ ਜਦੋਂ ਡੈਮਾਂ ਚੋਂ ਆਇਆ ਉਹ ਸਾਰੇ ਜਿਹੜੇ ਤੁਸੀਂ ਬੰਨ ਸੀ ਜਿਹੜੇ ਐਮਬੈਂਕਮੈਂਟ ਸੀ ਉਹ ਪਹਿਲਾਂ ਹੀ ਕਮਜ਼ੋਰ ਹੋ ਚੁੱਕੇ ਸੀ ਕਿਉਂਕਿ ਉਹਨਾਂ ਨੂੰ ਤਾਂ ਖੋਰਾ ਲੱਗ ਚੁੱਕਾ ਸੀਗਾ ਔਰ ਜਿਹੜੇ ਰੈਂਪ ਵੀ ਬਣਾਏ ਉਹ ਕੋਈ ਉਹਨਾਂ ਨੇ ਐਕਸਟਰਾ ਮਿੱਟੀ ਨਹੀਂ ਚੜਾਈ ਕਿ ਅਸੀਂ ਉਹ ਉਹਨਾਂ ਨੇ ਉਸੇ ਰੈਂਪ ਨੂੰ ਸਕ੍ਰੇਪ ਕਰਕੇ ਉਹਨੂੰ ਹੀ ਪਤਲਾ ਕਰਕੇ ਆਪਣੇ ਟਿਪਰ 18 18 ਟਨ ਦੇ ਟਿਪਰ ਲੋਡਰ ਅੰਦਰ ਵੜਨ ਵਾਸਤੇ ਇਹਨਾਂ ਨੇ ਜਿਹੜਾ ਕੀਤਾ ਉਹਦੇ ਕਰਕੇ ਅੱਜ ਮੇਰੇ ਵੀਰੋ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਔਰ ਬੰਨ ਟੁੱਟ ਗਏ ਨੇ ਅੱਛਾ ਮਿਨਿਸਟਰ ਜਿਹੜਾ ਹੈਗਾ ਮਾਈਨਿੰਗ ਦਾ ਬਰਿੰਦਰ ਗੋਇਲ ਇਹ ਦੱਸੇ ਕੱਲ ਭਗਵੰਤ ਸਿੰਘ ਮਾਨ ਦੇ ਭਰਾ ਨੇ ਇਲਜ਼ਾਮ ਲਾਇਆ ਚਲੋ ਆਪੋਜੀਸ਼ਨ ਦਾ ਤਾਂ ਤੁਸੀਂ ਇਲਜ਼ਾਮ ਦਾ ਜਵਾਬ ਦੇਣ ਨੂੰ ਕਦੀ ਸੋਚਿਆ ਨਹੀਂ ਇਹਨਾਂ ਦਿੰਨੇ ਹੋ ਘਟੋ ਘਟ ਆਪਣੇ ਪਰਿਵਾਰ ਦੇ ਬੰਦੇ ਦਾ ਗਿਆਨ ਸਿੰਘ ਮਾਨ ਦਾ ਤਾਂ ਜਵਾਬ ਦਿਓ ਕਹਿੰਦਾ 250 ਕਰੋੜ ਰੁਪਈਆ ਤੁਸੀਂ ਨਾਲਿਆਂ ਦੀ ਸਫਾਈ ਵਾਸਤੇ ਰੱਖਿਆ ਸੀਗਾ ਬਰਿੰਦਰ ਗੋਇਲ ਨੂੰ ਉਹਨੇ ਪੁੱਛਿਆ ਕਿ ਦੱਸੋ ਕਿੱਥੇ ਲਾਇਆ 250 ਕਰੋੜ ਰੁਪਈਆ ਉਦੋਂ ਹੀ ਛੱਕ ਲਿਆ ਬਾਹਰੋਂ ਬਾਹਰ ਹੀ ਕਿਉਂਕਿ ਰੌਲਾ ਪਿਆ ਹੋਇਆ ਲੇਰਾ ਡਰੇਨ ਦਾ ਜਿਹੜਾ ਮਨਿਸਟਰ ਬਰਿੰਦਰ ਗੋਇਲ ਦੇ ਆਪਣੇ ਹਲਕੇ ਦੇ ਵਿੱਚ ਡਰੇਨ ਆ ਉੱਥੇ ਪੱਤਰਕਾਰ ਜਤਿੰਦਰ ਜਲੂਰ ਨੇ ਜਲੂਰ ਨੇ ਸਾਰੀ ਦਾਸਤੀ ਉਹਦਾ ਪੂਰਾ ਖੁਲਾਸਾ ਕਰਤਾ ਸਟਿੰਗ ਕਰਤਾ ਇੱਕ ਇਹਦੇ ਚਹੇਤੇ ਐਸਟੀਓ ਦਾ ਸਾਰਾ ਕੁਝ ਨੰਗਾ ਕਰ ਦਿੱਤਾ ਉਹਨੇ ਕਿ ਪੈਸਾ ਖਾਦਾ ਗਿਆ ਦੁੱਕੀ ਨਹੀਂ ਲੱਗੀ ਉੱਥੇ ਲਹਿਰਾ ਡਰੇਨ ਦੇ ਵਿੱਚ ਉਦਾਂ ਹੀ ਵੱਧ ਹਾਲੀਆ ਤੇ ਡਾਫ ਲੱਗ ਲੱਗੇ ਪਾਣੀ ਜਿਹੜਾ ਵਾ ਉਹ ਖੇਤਾਂ ਤੇ ਫਸਲਾਂ ਨੂੰ ਉਹਨੇ ਬਹੁਤ ਖਰਾਬ ਕੀਤਾ ਇਹ ਬਰਿੰਦਰ ਗੋਇਲ ਦਾ ਭਰਾ ਇੱਕ ਰਜਿੰਦਰ ਗੋਇਲ ਇਹ ਪਹਿਲਾਂ ਬੋਡੀ ਤੇ ਜੀਈ ਤੇ ਐਸਜੀ ਹੋ ਰਿਹਾ ਅਖੀਰਲਾ 1 2 4 ਦਿਨ ਇਹਨੂੰ ਐਕਸ਼ਨ ਬਣਾ ਕੇ ਨਵਾਜ ਕੇ ਤਾਕਤ ਦੇ ਹੁੰਦਿਆਂ ਇਹਨੂੰ ਰਿਟਾਇਰ ਕਰਤਾ ਇਹ ਬੰਦੇ ਸਾਰੇ ਗੈਰ ਕਾਨੂੰਨੀ ਧੰਦੇ ਵਿੱਚ ਇਨਵੋਲਡ ਨੇ ਮਨਿਸਟਰ ਦਾ ਸਾਰਾ ਪਰਿਵਾਰ ਮਨਿਸਟਰ ਦੇ ਭਤੀਜੇ ਤਾਂ ਬਕਾਇਦਾ ਤੌਰ ਤੇ ਮਾਈਨਿੰਗ ਦਾ ਠੇਕਾ ਲੈਂਦੇ ਨੇ ਅੰਗਰੇਜ਼ੀ ਚ ਇਹਨੂੰ ਕਹਿੰਦੇ ਨੇ ਕਨਫਲਿਕਟ ਆਫ ਇੰਟਰਸਟ ਜਦੋਂ ਫਰਜ਼ ਕਰੋ ਮੇਰਾ ਕੋਈ ਵਪਾਰ ਆਪਣਾ ਹੈਗਾ ਲੈਟਸ ਸੇ ਮੈਂ ਮਾਈਨਿੰਗ ਦਾ ਕੰਮ ਕਰਦਾ ਠੇਕੇਦਾਰੀ ਕਰਦਾ ਤੇ ਆਪ ਹੀ ਮੈਂ ਮਾਈਨਿੰਗ ਮਨਿਸਟਰ ਬਣ ਜਾ ਇਹ ਕਿਤੇ ਵੀ ਦੁਨੀਆ ਵਿੱਚ ਪਰਮਿਸਿਬਲ ਨਹੀਂਗਾ ਜਿਵੇਂ ਹੁਣ ਸੰਜੀਵ अरोੜੇ ਨੂੰ ਉਹਨਾਂ ਨੇ ਇੰਡਸਟਰੀਜ਼ ਦਾ ਮਨਿਸਟਰ ਬਣਾਤਾ ਤੇ ਉਹਦੇ ਦਾ ਆਪਣੇ ਬੜੇ ਵਪਾਰ ਹੈਗੇ ਇਹ ਕਿਤੇ ਪਰਮਿਸਿਬਲ ਜਿਹੜੀਆਂ ਡੀਸੈਂਟ ਡੈਮੋਕ੍ਰੇਸੀਜ਼ ਆ ਵਰਲਡ ਦੇ ਕਿਤੇ ਪਰਮਿਸਿਬਲ ਨਹੀਂ ਲੇਕਿਨ ਪੰਜਾਬ ਚ ਲੁੱਟ ਮਚੀ ਹੋਈ ਕੌਣ ਪੁੱਛਦਾ ਵਾ ਇਸ ਕਰਕੇ ਇਹ ਜਿਹੜਾ ਮਨਿਸਟਰ ਮਾਈਨਿੰਗ ਦਾ ਪਹਿਲਾਂ ਇਹਦੀ ਜਾਂਚ ਹੋਣੀ ਚਾਹੀਦੀ ਆ ਕਿ ਇਹਦੇ ਟੱਬਰ ਦੇ ਕਿੱਥੇ ਕਿੱਥੇ ਠੇਕੇ ਨੇ ਇਹਦਾ ਭਰਾ ਜਿਹੜਾ ਵਾ ਉਹ ਉਹਦੀ ਕਿਹਦੇ ਕਿਹਦੇ ਨਾਲ ਗੰਡ ਸੰਡ ਹੈਗੀ ਆ ਕਿੱਥੇ ਕਿੱਥੇ ਜਾ ਕੇ ਇਹਨਾਂ ਨੇ ਕਿਉਂਕਿ ਮਾਈਨਿੰਗ ਵਿਭਾਗ ਇਹੋ ਜਿਹਾ ਇਹਨਾਂ ਨੇ ਫਿਰ ਸਾਰਿਆਂ ਕ੍ਰਸ਼ਰ ਆਣਾ ਨਾਲ ਗੰਡ ਧੁੱਪ ਕਰ ਲਈ ਸਾਰਾ ਮਾਈਨਿੰਗ ਮਾਫੀਆ ਦੇ ਨਾਲ ਹੋ ਗਿਆ ਤੇ ਇਹ ਪਹਿਲਾਂ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਫਿਰ ਸਾਰੇ ਵਿਭਾਗਾਂ ਦੀ ਜਿਨ੍ਹਾਂ ਦੀ ਅਣਗਹਿਲੀ ਆ ਸਟਾਰਟਿੰਗ ਫਰੋਮ ਸੌਰੀ ਟੂ ਸੇ ਮੈਂ ਕਿਸੇ ਮੁਲਾਜ਼ਮ ਦੇ ਖਿਲਾਫ ਨਹੀਂਗਾ ਪਰ ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ ਦੇ ਜੇਹੀ ਤੋਂ ਲੈ ਕੇ ਐਡਾ ਵੱਡਾ ਅਮਲਾ ਉੱਤੇ ਤੇ ਚੀਫ ਇੰਜੀਨੀਅਰ ਤਾਈ ਤੇ ਪੰਜਾਬ ਦੇ ਵਿੱਚ ਹੜ ਆ ਜਾਣ ਤੇ ਪਤਾ ਨਹੀਂ ਲੱਗੇ ਕਿਸੇ ਨੂੰ ਇਨਾਂ ਦੀ ਵੀ ਪ੍ਰੋਪਰ ਰਿਸਪਾਂਸਿਬਿਲਟੀ ਫਿਕਸ ਹੋਣੀ ਚਾਹੀਦੀ ਆ ਔਰ ਸਭ ਤੋਂ ਜ਼ਿਆਦਾ ਰਿਸਪਾਂਸਿਬਿਲਟੀ ਫਿਕਸ ਹੋਣੀ ਚਾਹੀਦੀ ਆ ਭਗਵੰਤ ਮਾਨ ਜੀ ਇਹ ਤੂੰ ਚੀਫ ਮਿਨਿਸਟਰ ਸੀ ਤੂੰ ਫਲਡ ਪ੍ਰੋਟੈਕਸ਼ਨ ਵਰਕਸ ਦੀ ਬਕਾਇਦਾ ਟਾਈਮ ਸਿਰ ਮੀਟਿੰਗ ਕਿਉਂ ਨਹੀਂ ਕੀਤੀ ਪ੍ਰੀਕਾਸ਼ਨਰੀ ਮੀਜਰਸ ਕਿਉਂ ਨਹੀਂ ਲਏ ਹੜ੍ਹ ਆਉਣ ਤੋਂ ਬਾਅਦ ਜਿਹੜਾ ਤੁਸੀਂ ਤੁਹਾਡੀ ਨਲੇਕੀ ਉਹ ਤਾਂ ਛੱਡ ਦਿਓ 1 ਮਿੰਟ ਵਾਸਤੇ ਪਰ ਤੁਸੀਂ ਪਹਿਲਾਂ ਔਰ ਜਿਹੜੇ ਮਿਨਿਸਟਰ ਹਰਪਾਲ ਚੀਮਾ ਇਹਨੂੰ ਪੁੱਛੋ ਕਿ ਤੁਸੀਂ ਜਸਟੀਫਾਈ ਇਹੀ ਕਰੀ ਜਾਂਦੇ ਹੋ ਗੁਲਦੀਪ ਢਾਲੀਵਾਲ ਤੇ ਬਰਿੰਦਰ ਗੋਇਲ ਤੇ ਵਿਚੇ ਭਗਵੰਤਪਾਨ ਇਹ ਕੁਦਰਤੀ ਆਫਤ ਇਹ ਕੁਦਰਤੀ ਆਫਤ ਨਹੀਂਗੀ ਇਹ ਸ਼ਰਿਆ ਤੁਹਾਡੇ ਲੋਕਾਂ ਦੀ ਨਲੇਕੀ ਆ ਤੁਹਾਡੀ ਫੇਲਿਅਰ ਆ ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਤੇ ਮੈਂ ਦੁਬਾਰਾ ਦੁਬਾਰਾ ਇਨਸਿਸਟ ਕਰ ਰਿਹਾ ਕਿ ਸਾਡੇ ਦਰਿਆਵਾਂ ਦਾ ਬਲਾਤਕਾਰ ਹੋਇਆ ਵਾ ਸਾਡੀ ਨਦੀਆਂ ਦਾ ਬਲਾਤਕਾਰ ਹੋਇਆ ਵਾ ਔਰ ਇਸ ਬਲਾਤਕਾਰ ਨੇ ਇਸ ਗੈਰ ਕਾਨੂੰਨੀ ਮਾਈਨਿੰਗ ਨੇ ਹੜਾਂ ਦੇ ਵਿੱਚ ਭਾਰੀ ਨੁਕਸਾਨ ਕਿਉਂਕਿ ਜਦੋਂ ਤੁਸੀਂ ਬੰਨਾ ਨਾ ਛੇੜਛਾੜ ਕੀਤੀ ਉਹਦੇ ਕੰਡਿਆਂ ਤੇ ਜਾ ਕੇ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕੀਤੀ ਤੁਸੀਂ ਡੀਸਿਲਟਿੰਗ ਦੇ ਨਾਮ ਤੇ ਧੋਖਾ ਧੜੀ ਕੀਤੀ ਤੇ ਫਿਰ ਆ ਹੋਣਾ ਸੀ ਜੋ ਪੰਜਾਬ ਦੇ ਵਿੱਚ ਹੋਇਆ ਡੀਸਿਲਟਿੰਗ ਇਰੀਗੇਸ਼ਨ ਤੇ ਡਰੇਨੇਜ ਡਪਾਰਟਮੈਂਟ ਮੇਰੇ ਵੀਰੋ ਤੁਸੀਂ ਤੁਹਾਡੇ ਨਾਲ ਇਹ ਵਿਜ਼ੀਬਲ ਸਾਈਟਸ ਨਹੀਂ ਗੀਆਂ ਤੁਹਾਡੀ ਵਿਜ਼ੀਬਲ ਸਾਈਟ ਵਿੱਚ ਹੈਗਾ ਹਸਪੀਟਲ ਦੀ ਬਿਲਡਿੰਗ ਤੁਹਾਡੀ ਵਿਜ਼ੀਬਲ ਸਾਈਟ ਦੇ ਵਿੱਚ ਹੈਗਾ ਸਕੂਲ ਦੀ ਬਿਲਡਿੰਗ ਤੁਹਾਡੀ ਵਿਜ਼ੀਬਲ ਸਾਈਟ ਵਿੱਚ ਆ ਕੋਈ ਟੁੱਟੀ ਸੜਕ ਕਦੀ ਜਾ ਕੇ ਦਰਿਆਵਾਂ ਵਿੱਚ ਦੇਖਿਆ ਵਾ ਨਦੀਆਂ ਵਿੱਚ ਜਾ ਕੇ ਦੇਖਿਆ ਵਾ ਕਿਸੇ ਵਹੀਂ ਦੇ ਵਿੱਚ ਜਾ ਕੇ ਦੇਖਿਆ ਕਿ ਗਵਰਨਮੈਂਟ ਡੀਸਿਲਟਿੰਗ ਕਿਵੇਂ ਕਰ ਰਹੀ ਆ ਕਿੰਨੀ ਕਰ ਰਹੀ ਆ ਕੇਸ ਪਰਮਾਨੇ ਤੇ ਹੋਈ ਆ ਮੈਂ ਤਾਂ ਕਦੀ ਦੇਖੀ ਨਹੀਂ ਕਿਤੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਇਹ ਅਗਰ ਕੋਈ ਸਕੈਮ ਹੋਵੇਗਾ ਤਾਂ ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ ਦਾ ਨਿਕਲੇਗਾ ਜਦੋਂ ਕਿਤੇ ਇਨਵੈਸਟੀਗੇਸ਼ਨ ਹੋਵੇਗੀ ਕਾਗਜ਼ਾਂ 'ਚ ਸਭ ਕੁਝ ਹੋਈ ਜਾਂਦਾ ਜ਼ਮੀਨ ਤੇ ਕੁਝ ਵੀ ਨਹੀਂ ਹੋਇਆ ਤੇ ਖਮਿਆਜ਼ਾ ਕਿਹਨੂੰ ਭੁਗਤਣਾ ਪਿਆ ਭਗਵੰਤ ਮਾਨ ਤਾਂ ਹੋਣ ਐਵੇਂ ਫਰਜ਼ੀ ਡਰਾਮਾ ਕਰਕੇ ਹਸਪਤਾਲ ਵਿੱਚ ਦਾਖਲ ਆ ਪਕ ਕੇਜਰੀਵਾਲ ਕਿਸ਼ਤੀ ਤੇ ਦੌਰਾ ਕੱਢ ਕੇ ਦਿੱਲੀ ਵਗ ਗਿਆ ਅਗਲਾ ਕਿ ਅਬ ਸੁਸੋਡੀਆਂ ਨੇ ਪਜਾਮਾ ਟੱਕ ਕੇ ਇੱਕ ਫੋਟੋ ਕਚਾਈ ਭੱਜ ਗਿਆ ਖਮਿਆਜ਼ਾ ਭਗਤ ਨੇ ਭੁਗਤ ਰਹੇ ਨੇ ਪੰਜਾਬ ਦੇ ਆਮ ਜਨਤਾ ਆਮ ਕਿਸਾਨ ਖੇਤ ਮਜ਼ਦੂਰ ਉਹਨਾਂ ਲੋਕਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਦੇ ਘਰਾਂ ਦੇ ਬਾਲਿਆਂ ਦੀਆਂ ਛੱਤਾਂ ਡਿੱਗੀਆਂ ਉਹਨਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਦੇ ਪਸ਼ੂ ਮਰ ਗਏ ਨੇ ਉਹਨਾਂ ਦਾ ਨੁਕਸਾਨ ਹੋਇਆ ਜਿਹੜਾ ਇੱਕ ਇੱਕ ਕਿਸਾਨ ਦੀ 80-80 ਹਜ਼ਾਰ ਰੁਪਏ ਦਾ ਝੋਨਾ 100% ਖਤਮ ਹੋ ਗਿਆ ਕਿਸੇ ਦੇ 5 ਕਿੱਲੇ ਤਾਂ ਸਮਝ ਲਓ 4 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਉਹ 5 ਕਿੱਲੇ ਆਲਾ 4 ਲੱਖ ਰੁਪਏ ਦਾ ਨੁਕਸਾਨ ਕਰਕੇ ਉੱਠ ਕਿਵੇਂ ਸਕਦਾ ਵਾ ਉਹ ਕਰਜ਼ਾ ਕਿਵੇਂ ਲਾਹੇਗਾ ਇਸ ਕਰਕੇ ਮੇਰੇ ਵੀਰੋ ਜਿੱਥੇ ਬਾਕੀ ਬਹੁਤ ਵੱਡੇ ਕਾਰਨ ਸੀਗੇ ਗੈਰ ਕਾਨੂੰਨੀ ਮਾਈਨਿੰਗ ਦਾ ਬਹੁਤ ਵੱਡਾ ਰੋਲ ਆ ਇੱਕ ਕੇਚਰੀਵਾਲ ਤੇ ਭਗਵੰਤ ਮਾਨ ਇਸ ਵੱਡੇ ਇਲਜ਼ਾਮਾ ਤੋਂ ਭੱਜ ਨਹੀਂ ਸਕਦੇ ਇਹਨਾਂ ਨੂੰ ਇਸ ਦੀ ਅਗਰ ਕੋਈ ਇਹਨਾਂ ਦੇ ਵਿੱਚ ਕੋਈ ਜਾਨ ਹੈ ਤਾਂ ਇਹਦੀ ਇੱਕ ਬਹੁਤ ਵੱਡੀ ਕਮਿਸ਼ਨ ਆਫ ਇਨਕੁਆਇਰੀ ਨਹੀਂ ਕਰਨਗੇ ਤਾਂ ਨੈਕਸਟ ਗਵਰਨਮੈਂਟ ਜਿਹੜੀ ਬਣੇਗੀ ਉਹਨੂੰ ਕਮਿਸ਼ਨ ਆਵ ਬੀ ਇਨਕੁਆਇਰੀ ਬਿਠਾਉਣਾ ਚਾਹੀਦਾ ਜਿਹੜੇ ਤੁਹਾਡੇ ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ ਦੇ ਐਕਸਪਰਟ ਆਫਸਰਸ ਲੈਣੇ ਚਾਹੀਦੇ ਨੇ ਉਹਨਾਂ ਕੋਲੋਂ ਇਨਕੁਆਇਰੀ ਕਰਾ ਕੇ ਰਿਸਪਾਂਸਿਬਿਲਟੀ ਫਿਕਸ ਕੀਤੀ ਜਾਵੇ ਤਾਂ ਕਿ ਦੁਬਾਰਾ ਸਾਡੇ ਦਰਿਆਵਾਂ ਦਾ ਜਿਹੜਾ ਬਲਾਤਕਾਰ ਨਾ ਹੋਵੇ ਤੇ ਦਰਿਆਵਾਂ ਤੇ ਬੰਨਾਂ ਟੁੱਟਣ ਦੇ ਕਰਕੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਨਾ ਹੋਵੇ ਇਹ ਮੈਂ ਤੁਹਾਡੇ ਨਾਲ ਤਾਂ ਗੱਲਾਂ ਕੀਤੀਆਂ ਕਿਉਂਕਿ ਮੇਰੇ ਮਿੱਤਰ ਨੇ ਅੱਛੇ ਬਰਾੜ ਸਾਹਿਬ ਨੇ ਇਰੀਗੇਸ਼ਨ ਤੋਂ ਚੀਫ ਇੰਜੀਨੀਅਰ ਰਿਟਾਇਰ ਹੋਏ ਨੇ ਸ਼ਾਇਦ ਕੇਰੀ ਨਾਮ ਲੈਣਾ ਵੀ ਨਹੀਂ ਠੀਕ ਹੁੰਦਾ ਤੇ ਹੋਰ ਮੇਰੇ ਬਹੁਤ ਸਾਰੇ ਇਦਾਂ ਦੇ ਮੈਨੂੰ ਫੀਡ ਕਰਦੇ ਨੇ ਕਿ ਤੁਸੀਂ ਆ ਨੁਕਤਾ ਜ਼ਰੂਰ ਠਾਇਓ ਕਿ ਅੱਜ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਕਰਕੇ ਦਾ ਇੱਕ ਵੀ ਇੱਕ ਬਹੁਤ ਵੱਡਾ ਕਾਰਨ ਹੈ ਜਿਹਦੇ ਕਰਕੇ ਪੰਜਾਬ ਚ ਸਾੜਾ